ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ, ਇੱਕਦਮ ਹੈਲਦੀ Suji Churma Laddu, ਜੋ ਕਿ ਤੁਸੀਂ ਇੱਕ ਵਾਰੀ ਖਾ ਲਏ ਤਾਂ ਬਾਰ-ਬਾਰ ਖਾਣਾ ਚਾਹੋਗੇ। ਇੱਕਦਮ ਯੂਨੀਕ ਵੇ ਦੇ ਨਾਲ ਤੇ ਘੱਟ ਸਮਾਨ ਦੇ ਨਾਲ ਬਣਾਵਾਂਗੇ, ਬਹੁਤ ਹੀ ਵਧੀਆ ਬਣਨਗੇ। ਚਲੋ ਕਰਦੇ ਬਣਾਉਣਾ ਸ਼ੁਰੂ। ਉਹਦੇ ਲਈ ਤੇ ਮੈਂ 100 ਗ੍ਰਾਮ ਸੂਜੀ ਲਈ ਆ। ਤੁਸੀਂ ਕੋਈ ਵੀ ਸੂਜੀ ਲੈ ਸਕਦੇ ਆ, ਮੋਟੀ ਬਰੀਕ ਕੋਈ ਵੀ। ਤੇ ਫਿਰ ਇਹਦੇ ਵਿੱਚ 50 ਗ੍ਰਾਮ ਦੁੱਧ ਪਾ ਕੇ ਚੰਗੇ ਤਰੀਕੇ ਨਾਲ ਇਹਨੂੰ ਮਿਲਾ ਲੈਣਾ ਆ ਤੇ ਇਹਨੂੰ ਆਪਾਂ ਜਿਹੜਾ ਆ ਗੁੰਨ ਲੈਣਾ ਆ। ਤੇ ਜੇ ਇਹਦੇ ਵਿੱਚ ਜ਼ਰੂਰਤ ਪਈ, ਜੇ ਤੁਹਾਨੂੰ ਜ਼ਿਆਦਾ ਸੁੱਕਾ ਲੱਗਿਆ ਤਾਂ ਤੁਸੀਂ ਥੋੜ੍ਹਾ ਦੁੱਧ ਹੋਰ ਵੀ ਪਾ ਸਕਦੇ ਆ। ਇਹ ਦੇਖੋ, ਵਧੀਆ ਤਰੀਕੇ ਨਾਲ ਇਹਨੂੰ ਗੁੰਨਣਾ ਹੈ ਆਪਾਂ। ਇਹ ਦੇਖੋ, ਚੰਗੇ ਤਰੀਕੇ ਨਾਲ ਇਹ ਜਿਹੜਾ ਆ ਮਿਲ ਗਿਆ ਆ। ਇਹਨੂੰ ਆਟੇ ਨੂੰ ਹੁਣ ਆਪਾਂ ਸਾਈਡ 'ਤੇ ਰੱਖਣਾ ਹੈ। ਤੇ ਇੱਥੇ ਜਿਹੜਾ ਦੂਜੇ ਭਾਂਡੇ ਦੇ ਵਿੱਚ ਅੱਧਾ ਚਮਚ ਦੇਸੀ ਘਿਓ ਦੇ ਵਿੱਚ ਥੋੜ੍ਹੇ ਜਿਹੇ ਬਦਾਮ ਤੇ ਪਿਸਤਾ ਨੂੰ ਮੈਂ ਜਿਹੜਾ ਉਹ ਭੁੰਨ ਲਿਆ। ਤੁਸੀਂ ਕੋਈ ਵੀ ਡਰਾਈ ਫਰੂਟ ਲੈ ਸਕਦੇ ਆ। ਮੀਡੀਅਮ ਗੈਸ 'ਤੇ ਇਹਨੂੰ ਵਧੀਆ ਗੋਲਡਨ ਬਰਾਊਨ ਹੋਣ ਤਾਈਂ ਭੁੰਨ ਲਿਆ ਆ ਤੇ ਇਹਨੂੰ ਸਾਈਡ 'ਤੇ ਰੱਖਤਾ ਹੈ। ਇੱਥੇ ਆਪਣੇ ਆਟਾ ਵੀ ਸੈੱਟ ਹੋ ਗਿਆ। ਹੁਣ ਇਹਨੂੰ ਆਪਾਂ ਦੋ ਭਾਗਾਂ ਦੇ ਵਿੱਚ ਕਰਕੇ ਤੇ ਇਹਨੂੰ ਵੇਲਣਾ ਸ਼ੁਰੂ ਕਰ ਦੇਣਾ ਆ। ਸੂਜੀ ਯੂਜ਼ ਕਰਨੀ ਹੈ ਇਹਨੂੰ ਵੇਲਣ ਦੇ ਵਿੱਚ, ਆਟਾ ਨਹੀਂ ਯੂਜ਼ ਕਰਨਾ, ਸੂਜੀ ਯੂਜ਼ ਕਰਨੀ ਹੈ। ਤੇ ਬਹੁਤ ਜ਼ਿਆਦਾ ਵੀ ਨਹੀਂ ਯੂਜ਼ ਕਰਨੀ, ਜੇ ਜ਼ਿਆਦਾ ਯੂਜ਼ ਕਰ ਲਈ ਸੂਜੀ ਤੇ ਫਿਰ ਵੀ ਵਧੀਆ ਨਹੀਂ ਲੱਗਣਾ ਇਹ ਖਾਣ ਦੇ ਵਿੱਚ। ਤੇ ਜੇ ਤੁਸੀਂ ਚੈਨਲ 'ਤੇ ਨਵੇਂ ਆਏ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਦੇਖੋ, ਇਹਨੂੰ ਆਪਾਂ ਹੁਣ ਚੰਗੇ ਤਰੀਕੇ ਨਾਲ ਵੇਲ ਲੈਣਾ, ਨਾ ਹੀ ਬਹੁਤਾ ਮੋਟਾ ਨਾ ਹੀ ਪਤਲਾ। ਤੁਸੀਂ ਦੇਖ ਹੀ ਸਕਦੇ ਇੱਦਾਂ ਦਾ ਵੇਲਣਾ ਹੈ ਤੇ ਇਹਦੇ ਵਿੱਚ ਸ਼ੇਕ ਕਰ ਦੇਣਾ ਹੈ। ਸ਼ੇਕ ਕਰਨ ਦੇ ਨਾਲ ਇਹ ਬਹੁਤ ਵਧੀਆ ਪੱਕਦਾ ਆ। ਫਿਰ ਇਹਨੂੰ ਜਿਹੜਾ ਹੈ ਉਹ ਗਰਮ ਗੈਸ 'ਤੇ ਤਵੇ 'ਤੇ ਜਿਹੜਾ ਹੈ ਉਹ ਪਾ ਦੇਣਾ ਹੈ। ਤੇ ਫਿਰ ਇਹਨੂੰ ਆਪਾਂ ਦੇਸੀ ਘਿਓ ਦੇ ਨਾਲ ਗਰੀਸ ਕਰਦੇ ਹੋਏ ਸੇਕਣਾ ਹੈ। ਸਿਰਫ ਇੱਕ ਸਾਈਡ ਤੋਂ ਹੀ ਆਪਾਂ ਦੇਸੀ ਘਿਓ ਲਗਾਉਣਾ ਹੈ, ਦੂਜੀ ਸਾਈਡ 'ਤੇ ਆਪਾਂ ਦੇਸੀ ਘਿਓ ਨਹੀਂ ਲਗਾਉਣਾ। ਹੌਲਾ ਹੌਲਾ ਕਰਕੇ ਇਹਨੂੰ ਆਪਾਂ ਵਧੀਆ ਸੇਕ ਲੈਣਾ ਆ। ਮੀਡੀਅਮ ਤੋਂ ਲੋ ਗੈਸ ਰੱਖਣੀ ਆ ਆਪਾਂ ਤੇ ਜ਼ਿਆਦਾ ਕੋਸ਼ਿਸ਼ ਕਰਨੀ ਹੈ, ਜੇ ਤੁਸੀਂ ਥੋੜ੍ਹੇ ਜ਼ਿਆਦਾ ਚਿੱਟੇ ਰੰਗ ਦੇ ਬਣਾਉਣਾ ਚਾਹੁੰਦੇ ਆ ਲੱਡੂ ਤਾਂ ਤੁਸੀਂ ਜ਼ਿਆਦਾ ਨਾ ਸੇਕਿਓ, ਪਰ ਇਹ ਕੱਚੀ ਵੀ ਨਹੀਂ ਰਹਿਣੀ ਚਾਹੀਦੀ। ਸੇਕ ਦੇ ਨਾਲ ਵਧੀਆ ਤਰੀਕੇ ਨਾਲ ਪੱਕ ਜਾਂਦੀ ਹੈ। ਦੋਨੇ ਰੋਟੀਆਂ ਮੈਂ ਇੱਦਾਂ ਬਣਾ ਲਈਆਂ ਹੈ। ਹੁਣ ਆਪਾਂ ਇਹਨੂੰ ਠੰਡਾ ਵੀ ਕਰ ਲਿਆ ਹੈ ਤੇ ਹੁਣ ਇਹਦੇ ਜਿਹੜੇ ਆ ਛੋਟੇ ਛੋਟੇ ਟੁਕੜੇ ਕਰਕੇ ਇਹਨੂੰ ਗ੍ਰਾਈਂਡ ਕਰ ਲੈਣਾ ਹੈ। ਤੇ ਫਿਰ ਇਹਦੇ ਵਿੱਚ ਪਾਉਣੀ ਹੈ 50 ਗ੍ਰਾਮ ਖੰਡ। ਖੰਡ ਦੀ ਜਗ੍ਹਾ ਤੁਸੀਂ ਬੂਰਾ ਖੰਡ ਜਾਂ ਫਿਰ ਕੋਈ ਵੀ ਖੰਡ ਵਰਤ ਸਕਦੇ ਆ, ਸ਼ੱਕਰ ਵਰਤ ਸਕਦੇ ਆ, ਮਿਸ਼ਰੀ ਵਰਤ ਸਕਦੇ ਆ, ਮਿਸ਼ਰੀ ਦਾ ਪਾਊਡਰ। ਫਿਰ ਇਹਦੇ ਵਿੱਚ 2 ਚਮਚ ਨਾਰੀਅਲ ਦਾ ਬੁਰਾਦਾ, ਜਿਹੜੇ ਰੋਸਟ ਕੀਤੇ ਹੋਏ ਡਰਾਈ ਫਰੂਟ ਤੇ ਥੋੜ੍ਹੇ ਜਿਹੇ ਇਲਾਇਚੀ ਦੇ ਦਾਣੇ ਪਾਏ ਆ। ਚੰਗੇ ਤਰੀਕੇ ਨਾਲ ਮਿਲਾ ਲਿਆ ਆ। ਤੇ ਫਿਰ ਮਿਲਾਉਣ ਤੋਂ ਬਾਅਦ ਵਿੱਚ ਇਹਦੇ ਵਿੱਚ ਆਪਾਂ ਦੇਸੀ ਘਿਓ ਪਾਉਣਾ ਸ਼ੁਰੂ ਕਰਾਂਗੇ। ਦੇਸੀ ਘਿਓ ਜਿੰਨਾ ਕੁ ਵੀ ਜਿਹੜਾ ਯੂਜ਼ ਹੋਊਗਾ ਉਨਾ ਕੁ ਆਪਾਂ ਪਾ ਲੈਣਾ ਆ। ਦੇਖੋ ਕਿੰਨਾ ਪਰਫੈਕਟ ਆ। ਆਪਾਂ ਬਸ ਜਿਹੜਾ ਇਹਨੂੰ ਦੇਖ ਲੈਣਾ ਹੈ, ਜੇ ਬਾਹਲਾ ਸੁੱਕਾ ਸੁੱਕਾ ਲੱਗੇ ਤਾਂ ਇਹਦੇ ਵਿੱਚ ਦੇਸੀ ਘਿਓ ਪਾ ਲੈਣਾ ਆ। ਬਹੁਤ ਹੀ ਵਧੀਆ ਰੈਸਿਪੀ ਹੈ, ਸਿਰਫ ਥੋੜ੍ਹੇ ਜਿਹੇ ਦੇਸੀ ਘਿਓ ਦੇ ਨਾਲ ਬਣ ਜਾਂਦੀ ਹੈ। ਚੀਜ਼ਾਂ ਬਹੁਤੀਆਂ ਚਾਹੀਦੀਆਂ ਨਹੀਂ ਆਪਾਂ ਨੂੰ। ਜੇ ਆਪਣੇ ਕੋਲ ਨਾਰੀਅਲ ਦਾ ਬੁਰਾਦਾ ਨਹੀਂ ਹੈਗਾ ਤਾਂ ਸਕਿੱਪ ਕਰ ਸਕਦੇ ਆ। ਤੇ ਆਪਣੇ ਸੂਜੀ ਦੇ ਚੂਰਮਾ ਲੱਡੂ ਬਣ ਕੇ ਤਿਆਰ ਆ। ਇਹਨੂੰ ਤੁਸੀਂ 1 ਮਹੀਨੇ ਤੋਂ ਵੀ ਜ਼ਿਆਦਾ ਫਰਿੱਜ ਦੇ ਵਿੱਚ ਸਟੋਰ ਕਰ ਸਕਦੇ ਆ। ਜੇ ਵੀਡੀਓ ਪਸੰਦ ਆਏ, ਵੀਡੀਓ ਨੂੰ like, share and subscribe channel ਨੂੰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।